ਕੀ ਫਤਿਹ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ।
ਅਜੂਨੀ।
ਸੈਭੰ।
ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹੇ ਤ ਸੋਈ ਮਨ ਪਾਇਓ, ਜੋ ਚਾਹੇ ਤ ਸੋਈ ਮਨ ਪਾਇਓ।
ਜੋ ਚਾਹੇ ਤ ਸੋਈ ਮਨ ਪਾਇਓ, ਜੋ ਚਾਹੇ ਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ, ਕਰ ਕਿਰਪਾ ਹਰ ਨਾਮ ਦਿਵਾਇਓ।
ਕਰ ਕਿਰਪਾ ਹਰ ਨਾਮ ਧਿਆਇਓ, ਕਰ ਕਿਰਪਾ ਹਰ ਨਾਮ ਧਿਆਇਓ।
ਸਰਬ ਸੂਖ ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ।
ਸਰਬ ਸੂਖ ਹਰ ਨਾਮ ਵਡਾਈ, ਸਰਬ ਸੂਖ ਹਰ ਨਾਮ ਵਡਾਈ।
ਬੋਲੋ, ਬੋਲੋ, ਠੀਕ ਹੈ, ਠੀਕ ਹੈ। ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਅੱਛਾ, ਹੁਣ ਮੈਂ ਬੋਲੂੰਗਾ, ਤੁਸੀਂ ਪਿੱਛੇ ਬੋਲਣਾ। ਆਪਣੇ ਜਿਉ ਮੈਲੇ ਬਾਹਰੋਂ ਨਿਰਮਲ ਤੇ ਆਪਣਾ ਧਿਆਨ, ਜਿਨ੍ਹਾਂ ਦੇ ਕੋਲ ਬੁੱਕਾਂ ਵਾ ਉਹ ਲਾਂਭੇ ਵੇਖਿਓ ਨਾ, ਉੱਤੇ ਵੇਖਣਾ, ਠੀਕ ਆ? ਜਿਉ ਮੈਲੇ, ਬੋਲੋ ਪਿੱਛੇ, ਜਿਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ, ਜਿਉ ਤਾਂ ਮੈਲੇ, ਇਹਨੂੰ ਮੈਲੇ ਨਹੀਂ ਪੜ੍ਹਨਾ, ਮੈਲੇ।
ਜਿਉ ਮੈਲੇ, ਜਿਉ ਮੈਲੇ, ਬਾਹਰੋਂ ਨਿਰਮਲ, ਬਾਹਰੋਂ ਨਿਰਮਲ, ਜਿਉ ਤਾਂ ਮੈਲੇ, ਮੈਲੇ।
ਅੱਛਾ, ਤਿੰਨੀ ਜਨਮ ਜੂਐ ਹਾਰਿਆ।
ਤਿਨੀ ਜਨਮ ਜੂਐ ਹਾਰਿਆ।
ਇਹ ਤਿਸਨਾ ਵੱਡਾ ਰੋਗ ਲੱਗਾ,
ਇਹ ਤਿਸਨਾ ਵੱਡਾ ਰੋਗ ਲਗਾ,
ਮਰਨ ਮਨੋਂ ਵਿਸਾਰਿਆ।
ਮਰਨ ਮਨੋ ਵਿਸਾਰਿਆ।
ਵੇਦਾਂ ਮਹਿ ਨਾਮ ਉੱਤਮ, ਸੋ ਸੁਣੇ ਨਾਹੀ, ਫਿਰੇ ਜਿਉ ਬੇਤਾਲਿਆ।
ਵੇਦਾਂ ਮਹਿ ਨਾਮ ਉੱਤਮ, ਸੋ ਸੁਣੈ ਨਾਹੀ, ਫਿਰੇ ਜਿਉ ਬੇਤਾਲਿਆ।
ਕਹੇ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ, ਤਿਨੀ ਜਨਮ ਜੂਐ ਹਾਰਿਆ।
ਕਹੈ ਨਾਨਕ ਜਿਨ ਸੱਚ ਤਜਿਆ, ਕੂੜੇ ਲਾਗੇ,
ਇੱਥੇ ਸ਼ੁਰੂ ਕਰੋ ਵਿਸਰਾਮ ਲਾ ਕੇ। ਜਿੱਥੇ ਲਾਲ ਜਾਂ ਹਰੇ ਰੰਗ ਆ, ਉੱਥੇ ਰੁਕਣਾ ਵਾ। ਇੱਥੇ ਮੁੰਡਿਆਂ ਤੇ ਸ਼ੁਰੂ ਕਰੋ ਵੀ ਇੱਥੋਂ। ਚਲੋ। ਜੀਉ ਮੈਲੇ।
ਜਿਉ ਮੈਲੇ।
ਚਲੋ ਅੱਗੇ ਪੜ੍ਹੋ, ਬਾਕੀ ਧਿਆਨ ਰੱਖੋ। ਪੜ੍ਹੀ ਜਾ, ਪੜ੍ਹੀ ਜਾ।
ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤੇ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ।
ਕਿਆ ਪੜ੍ਹ ਗਿਆ? ਜਿਉ ਮੈਲੇ।
ਜਿਉ ਮੈਲੇ।
ਤੁਸੀਂ ਨਹੀਂ ਬੋਲਣਾ। ਜਿਉ ਮੈਲੇ।
ਜਿਉ ਮੈਲੇ।
ਬਾਹਰੋਂ ਨਿਰਮਲ। ਅੱਗੇ, ਅੱਗੇ ਪੜ੍ਹ।
ਬਾਹਰੋਂ ਨਿਰਮਲ।
ਧਿਆਨ।
ਬਾਹਰੋਂ ਨਿਰਮਲ ਜੀਉ ਮੈਲੇ, ਤਿਨੀ ਜਨਮ ਜੂਐ ਹਰਿਆ। ਇਹ ਤ੍ਰਿਸ਼ਨਾ ਵੱਡਾ ਰੋਗ ਲਗਾ, ਮਰਨ ਮਹਿ ਹਾਰਿਆ।
ਬੋਲਣਾ ਨਹੀਂ ਕਿਸੇ ਨੇ, ਚੁੱਪ ਕਰਕੇ ਧਿਆਨ ਰੱਖੋ, ਸੁਣੋ।
ਵੇਦਾਂ ਮਹਿ ਨਾਮ ਉਤਮ ਸੋ ਸੁਣੋ, ਨਾਹੀ ਫਿਰਿਆ ਜਿਉ ਬੇਤਾਲਿਆ। ਕਹੈ ਨਾਨਕ ਜਿਨ ਹਰਿ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਏ ਹਰਿਆ।
ਚਲੋ ਜੀ, ਧਿਆਨ ਰੱਖੋ।
ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੇ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਮੀਟੀ ਖਟਿਆ, ਭਲੇ ਸੇ ਵਣਜਾਰੇ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ।
ਚਲੋ ਅੱਗੇ।
ਜੇ ਕੋ ਸਿੱਖ ਗੁਰੂ ਤੇ
ਗੁਰੂ ਸੇਤੀ ਸਨਮੁਖ ਹੋਵੈ।
ਸੇਤੀ ਸਨਮੁਖ ਹੋਏ
ਹੋਵੇ ਤਾਂ ਸਨਮੁਖ।
ਹੋਵੇ ਤਾਂ ਸਨਮੁਖ ਸਿੱਖ ਸਖ ਕੋਈ ਜਿਹਾ ਜਿਉ ਹਰੇ ਰਹੈ ਗੁਰ ਨਾਲੇ।
ਸਨਮੁਖ। ਕੋਈ। ਜਿਉ ਰਹੈ। ਹਾਂ, ਸਮਾਲੇ। ਹਾਂ, ਅੱਗੇ।
ਗੁਰ ਕੇ ਰਚਨ ਹਿਰਦੇ।
ਨਹੀਂ, ਗੁਰ ਕੇ ਰਚਨ ਨਹੀਂ, ਗੁਰ ਕੇ ਚਰਨ।
ਗੁਰ ਕੇ ਚਰਨ ਹਿਰਦੇ ਧਿਆਏ ਅੰਤਰ
ਧਿਆਨ ਰੱਖੋ ਆਪੋ ਆਪਣੇ ਥਾਂ, ਦੂਜੀ ਵੱਲ ਨਾ ਵੇਖੋ। ਹਾਂ, ਅੰਤਰ ਆਤਮਾ।
ਆਤਮੈ
ਅੱਗੇ। ਆਪ ਛੱਡ।
ਸਮਾਲੇ ਸਮਾਲੇ।
ਚਲੋ।
ਆਪ ਛੱਡ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਇ।
ਹਾਂ।
ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ।
ਹਾਂ, ਅੱਗੇ ਪੜ੍ਹੋ, ਅੱਗੇ ਹੋਰ ਪੜ੍ਹੋ, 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 ਪੜ੍ਹੋ।
ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ।
ਸ਼ਾਬਾਸ਼। ਹਾਂ ਹਾਂ।
ਪਾਵੈ ਮੁਕਤ ਨਾ ਹੋਰ ਥੈ ਕੋਈ, ਪੁਛੈ ਬਿਬੇਕਿਆ ਜਾਏ।
ਪੁੱਛੋ, ਪੁੱਛੋ, ਪੁੱਛੋ ਵਿਵੇਕੀਆਂ ਜਾਏ।
ਪੁੱਛੋ ਬਿਬੇਕਿਆ ਜਾਏ।
ਧਿਆਨ ਵਿੱਚ ਰੱਖੋ।
ਅਨੇਕ ਜੂਨੀ ਭਰਮ ਆਵੈ ਵਿਣ ਮੁਕਤ ਨਾ ਪਾਏ।
ਉਹ ਗੱਲਾਂ ਨਾ ਕਰੋ, ਕੰਨਾਂ ਨਾਲ ਸੁਣੋ। ਚਲੋ ਅੱਗੇ ਆ ਕੁੜੀ।
ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਵਿਣ ਸਤਿਗੁਰ ਮੁਕਤ ਨਾ ਪਾਏ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਗੁਰੂ ਕੇਰੀ, ਬਾਣੀਆਂ ਸਿਰ ਬਾਣੀ।
ਬਾਣੀਆਂ, ਬਿੰਦੀ ਲਾ ਕੇ, ਬਾਣੀਆਂ।
ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ।
ਓਏ। ਕੰਨਾਂ ਨਾਲ ਸੁਣੋ।
ਪੀਵੋ ਅੰਮ੍ਰਿਤ ਸਦਾ ਰਹੋ, ਹਰ ਰੰਗ ਜਪੋ ਸਾਰਿਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹੋ ਸੱਚੀ ਬਾਣੀ।
ਚਲੋ ਅੱਗੇ।
ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ।
ਹਾਂ, ਇਹਨੂੰ ਕਿੱਦਾਂ ਪੜ੍ਹਨਾ? ਤੇ ਕਾਕੇ, ਕਿੱਦਾਂ ਪੜ੍ਹਨਾ ਇਹਨੂੰ? ਸਤਿਗੁਰੂ ਬਿਨਾ
ਹੋਰ ਕੱਚੀ ਹੈ ਬਾਣੀ।
ਕਚੀ ਨਹੀਂ ਪੜ੍ਹਨਾ ਇਹਨੂੰ, ਕਚੀ ਨਹੀਂ ਪੜ੍ਹਨਾ, ਕੱਚੀ, ਅਧਕ ਲਾ ਕੇ। ਹਾਂ, ਤੁਸੀਂ ਜਿਹੜਾ ਭੋਜਨ ਆ ਉਹ ਕੱਚਾ ਖਾਂਦੇ ਹੋ ਕਿ ਕੱਚਾ ਖਾਂਦੇ ਹੋ? ਜੇ ਕੋਈ ਭੋਜਨ ਹੋਏ ਤੇ ਉਹਨੂੰ ਕੱਚਾ ਖਾਂਦੇ ਹੋ ਕਿ ਕੱਚਾ ਖਾਂਦੇ ਹੋ? ਅਧਕ ਲਾਉਣਾ, ਉੱਦਾਂ ਠੀਕ ਨਹੀਂ ਲੱਗਦਾ, ਠੀਕ ਆ? ਬੋਲੋ ਅੱਗੇ। ਸਤਿਗੁਰੂ ਬਿਨਾ।
ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ।
ਹਾਂ।
ਬਾਣੀ ਤਾਂ ਕੱਚੀ ਸਤਿਗੁਰ ਬਾਝੋ ਹੋਰ ਕੱਚੀ ਹੈ ਬਾਣੀ। ਕਥਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਹਿ ਰਸਨਾ।
ਨਾ, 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 ਪਹਿਲਾਂ ਕੀ ਕੀ ਕਰ ਪੜ੍ਹ ਗਈ? ਕਹਿੰਦੇ ਕੱਚੇ। ਕਹਿੰਦੇ ਕੱਚੇ। ਹਾਂ, ਬੋਲ।
ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨ ਜਾਣੀ। ਚਿਤ ਜਿਨ ਕਾ
ਹਿਰ ਲਿਆ ਮਾਇਆ।
ਮਾਇਆ, ਬੋਲਨ ਪਏ ਰਵਾਣੀ। ਕਹੈ ਨਾਨਕ ਸਤਿਗੁਰ ਬਾਝੋ ਹੋਰ ਕੱਚੀ ਬਾਣੀ।
ਚਲੋ ਅੱਗੇ ਕੁੜੀ।
ਗੁਰ ਕਾ ਸ਼ਬਦ ਰਤਨ ਹੈ।
ਇੱਥੇ ਨਹੀਂ, ਰਤਨ ਨਹੀਂ, ਉੱਤੇ ਟਿੱਪੀ ਲੱਗੀ ਆ, ਉਹਨੂੰ ਅਧਕ ਲਾ ਕੇ ਭਾਰਾ ਕਰਕੇ ਬੋਲਣਾ ਵਾ। ਜੇ ਟਿੱਪੀ, ਧਿਆਨ ਦਿਓ, ਜਿਹੜਾ ਮੈਂ ਗੱਲ ਕਰ ਰਿਹਾ ਉਹਨੂੰ ਧਿਆਨ ਦਿਓ। ਜਦੋਂ ਉੱਤੇ ਟਿੱਪੀ ਲੱਗੀ ਨਾ ਇਸ ਤਰ੍ਹਾਂ, ਹੈਂ, ਉਹਨੂੰ ਉੱਪਰ ਕਰ ਦਿਓ ਤੇ ਅਧਕ ਬਣ ਜਾਂਦਾ। ਐਂ ਨੂੰ ਕਰੋ ਤੇ ਫਿਰ ਉਹ ਟਿੱਪੀ ਆ, ਉਹਦੀ ਆਵਾਜ਼ ਭਾਰੀ ਆ, ਜਿਵੇਂ ਅਧਕ ਦੀ ਬਣਾਈ ਦੀ ਨਾ, ਠੀਕ ਆ? ਇਸੇ ਤਰ੍ਹਾਂ ਇਹਨੂੰ ਰਤਨ ਪੜ੍ਹਨਾ। ਸਭ ਧਿਆਨ ਰੱਖੋ, ਕੀ ਪੜ੍ਹਨਾ?
ਰਤਨ।
ਹਾਂ, ਗੁਰ ਕਾ ਸ਼ਬਦ। ਚਲੋ।
ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ
ਜੜਾਓ।
ਸ਼ਬਦ ਰਤਨ
ਜਿਤ।
ਜਿਤ ਮਨ ਲਾਗਾ, ਇਹੋ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਸੱਚੇ ਲਾਇਆ ਭਾਉ। ਆਪੇ ਹੀਰਾ ਰਤਨ ਪਾਏ।
ਆਪੇ।
ਆਪੇ ਹੀਰਾ।
ਆਪੇ ਹੀਰਾ ਰਤਨ ਆਪੇ, ਹਾਂ, ਜਿਸਨੋ ਦੇ ਬੁਝਾਈ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਚਿਤ ਜੜਾਉ।
ਚਲੋ ਅੱਗੇ।
ਸਿਵ ਸਕਤ ਆਪੇ ਉਪਾਇ ਕਰਤਾ ਆਪੇ ਹੁਕਮ ਵਰਤੈ।
ਵਰਤਾਏ। ਵਰਤਾਏ।
ਵਰਤਾਏ। ਆਪੇ ਵੇਖੈ ਗੁਰਮੁਖ ਕਿਸੈ ਬੁਝਾਏ। ਤੂੜੇ ਬੰਧਨ।
ਬੰਧਨ।
ਬੰਧਨ ਹੋਵੈ ਮੁਕਤ ਸ਼ਬਦ ਮਨ
ਵਸਾਏ। ਵਸਾਏ। ਹਾਂ। ਜਿਸਨੋ।
ਗੁਰਮੁਖ ਜਿਸਨੋ ਆਪੈ ਆਪ ਕਰੇ ਸੋ ਹੋਵੈ ਏਕ ਸੁਧ ਸੋ
ਆਪ ਕਰੇ। ਲਿਵ ਲਾਏ।
ਕਹੈ ਨਾਨਕ ਆਪੇ ਕਰਤਾ।
ਆਪ ਕਰਤਾ।
ਆਪ ਕਰਤਾ ਆਪੇ ਹੁਕਮ ਬੁਝਾਏ।
ਚਲੋ ਅੱਗੇ। ਸਿਮਰਤ ਸ਼ਾਸਤਰ।
ਸਿਮਰਤ ਸ਼ਾਸਤਰ।
ਪੁੰਨ ਪਾਪ ਵਿਚਾਰਦੇ।
ਵਿਚਾਰੇ।
ਤਤੈ ਸਾਰ ਨਾ ਜਾਣੀ।
ਤਤੈ ਸਾਰ ਨਾ ਜਾਣੀ।
ਤਤੈ ਸਾਰ ਨਾ ਜਾਣੀ, ਗੁਰੂ ਬਾਝੋਂ।
ਗੁਰੂ ਬਾਝੋਂ।
ਤੁਮ ਪੜ੍ਹੋ। ਹਾਂ, ਹਾਂ।
ਤਤੈ ਸਾਰ ਨਾ ਜਾਈ।
ਜਾਣੀ। ਗੁਰੂ ਬਾਝੋਂ।
ਗੁਰੂ ਬਾਝੋਂ ਤਤੈ ਸਾਰ ਨਾ ਜਾਈ।
ਜਾਣੀ।
ਜਾਣੀ।
ਹਾਂ।
ਤਿਹੀ ਗੁਣ।
ਤਿਹੀ, ਤਿਹੀ, ਤਿਹੀ ਗੁਣੀ।
ਤਿਹੀ ਗੁਣੀ।
ਹਾਂ।
ਸੰਸਾਰ।
ਇਹਨੂੰ ਤਿਹੀ ਗੁਣੀ ਪੜ੍ਹਨਾ, ਜਿਹੜੇ ਬੱਚੇ ਵੱਡੇ ਆ ਨਾ, ਉਹ ਸਮਝਣ। ਤਿਹੀ ਗੁਣੀ, ਬਿੰਦੀ ਲਾ ਕੇ, ਤਿਹੀ ਗੁਣੀ। ਇਹ ਬਹੁਵਚਨ ਆ ਲਫ਼ਜ਼, ਤਿੰਨ ਗੁਣ, ਤਿਹੀ ਗੁਣੀ। ਚਲੋ ਅੱਗੇ। ਤਿਹੀ ਗੁਣੀ, ਆਪੋ ਆਪਣੇ ਕਾਪੀਆਂ ਦੇ ਵਿੱਚ ਖਿਆਲ ਰੱਖੋ। ਸ਼ਾਬਾਸ਼, ਸ਼ੈਤਾਨੀ ਨਾ ਕਰੋ।
ਸੰਸਾਰ ਭਿੰਨ
ਤੇਰੇ ਕੋਲ ਆਰਾਮ ਨਾਲ ਨਹੀਂ ਬੈਠਾ ਜਾਂਦਾ।
ਗੁਰ ਕਿਰਪਾ ਤੇ ਸੇ ਜਨ ਜਾਗੈ, ਜਿਨ ਹਰ ਮਨ ਵਸਾਇਆ।
ਵਸਿਆ।
ਵਸਿਆ। ਬਾਬਾ ਜੀ, ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਇ, ਜਿਸਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰਹੈ
ਵਹਿਣੀ। ਚਲੋ, ਚਲੋ, ਚਲੋ ਕਾਕਾ, ਸ਼ੁਰੂ।
ਮਨਹੁ ਕਿਉ ਵਿਸਾਰੀਐ, ਏਵਡ ਦਾਤਾ ਜੀਆਗਤ ਮਹਿ ਆਹਾਰ ਪਚਾਵੈ। ਓਸਨੋ ਕੀ ਪੋਹ ਨ ਸਕੀ, ਜਿਸਨੋ ਆਪਣੀ ਲਿਵ ਲਾਵੈ।
ਹੋਰ ਅੱਗੇ। ਇੱਥੇ, ਇੱਥੇ ਬੈਠ।
ਆਪਣੀ ਲਿਵ ਲਾਏ।
ਥੋੜ੍ਹਾ ਪਿੱਛੇ ਹੋ ਜਾ।
ਗੁਰਮੁਖ ਸਦਾ ਸਮਾਲੀਐ।
ਪਿੱਛੇ ਹੋ ਜਾ, ਪਿੱਛੇ।
ਕਹੈ ਨਾਨਕ ਏਵਡ ਦਾਤਾ, ਤੋ ਕਿਉ ਮਨਹੁ ਵਿਸਾਰੀਐ। ਜੈਸੀ ਅਗਨ ਉਦਰ ਉਦਰ ਮਹਿ।
ਬੋਲਣਾ ਨਹੀਂ। ਜੈਸੀ ਅਗਨ ਉਦਰ ਮਹਿ।
ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜੇਹੀ ਕਰਤੈ ਖੇਲ ਰਚਾਇਆ। ਜਾ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ। ਲਿਵ ਛੁੜਕੀ ਲਗੀ ਤ੍ਰਿਸਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰਿ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨੀ ਵਿਚੇ ਮਾਇਆ ਪਾਇਆ।
ਚੱਲ ਬਈ।
ਹਰਿ ਆਪੇ
ਹਰਿ ਆਪ।
ਹਰਿ ਆਪ
ਅਮੋਲਕ।
ਅਮੋਲਕ ਹੈ।
ਅਮੋਲਕ ਐੜਾ ਜਿਹੜਾ ਅਗੇਤਰ ਆ, ਮੁੱਲ, ਮੁੱਲ ਕੋਈ ਚੀਜ਼ ਵੇਚਦੀ ਆ ਨਾ, ਮੁਲਕ, ਉਹਨੂੰ ਐੜਾ ਲੱਗਾ ਤੇ ਉਹਦਾ ਉਚਾਰਨ ਹੋਊਗਾ ਅਮੋਲਕ। ਚਲੋ, ਹੈ, ਮੁੱਲ ਨਾ ਪਾਇਆ ਜਾਏ।
ਮੁੱਲ ਨਾ ਪਾਇਓ ਜਾਏ।
ਮੁੱਲ ਨਾ ਪਾਇਆ ਜਾਏ। ਮੁੱਲ ਨਾ ਪਾਇਆ ਜਾਏ।
ਮੁੱਲ ਨਾ ਪਾਇਓ ਜਾਏ।
ਕਿਸੇ ਵਿਟੋਂ। ਵਿਟੋਂ।
ਵਿਟੇ ਰਹੇ ਲੋਕ ਬਿਲਾਏ।
ਚਲੋ ਪਿੱਛੇ ਕਾਕੇ, ਚਲੋ।
ਐਸਾ ਸਤਿਗੁਰੂ ਜੇ ਮਿਲੈ, ਤਿਸਨੋ ਸਿਰ ਸੌਂਪੀਐ।
ਵਿਸਰਾਮ ਲਾ ਕੇ, ਐਸਾ ਸਤਿਗੁਰੂ ਜੇ ਮਿਲੈ।
ਐਸਾ ਸਤਿਗੁਰੂ ਜੇ ਮਿਲੈ।
ਤਿਸਨੋ ਸਿਰ ਸੌਂਪੀਐ।
ਤਿਸਨੋ ਸਿਰ ਸੌਂਪੀਐ।
ਹਾਂ, ਵਿੱਚੋਂ।
ਆਪ ਜਾਏ।
ਚਲੋ, ਸ਼ਾਬਾਸ਼, ਪੜ੍ਹੋ, ਪੜ੍ਹੋ।
ਜਿਉ ਤਿਸ ਮਿਲਤ ਹੈ, ਹਰਿ ਵਸੈ ਮਨ ਆਏ। ਹਰਿ ਆਪ ਅਮੋਲਕ ਹੈ ਭਾਗ ਤਿਨਾ ਕੇ।
ਨਾਨਕਾ। ਨਾਨਕਾ।
ਨਾਨਕਾ। ਹਾਂ। ਜਿਨ ਹਰਿ ਪੱਲੇ
ਚੱਲ ਪਾਏ। ਚੱਲ ਬਈ ਕੁੜੀ।
ਹਰਿ ਰਾਸ ਮੇਰੀ ਮਨ ਵਣਜਾਰਾ, ਹਰਿ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਹਰਿ ਹਰਿ ਨਿਤ ਜਪੋ ਜੀਉ, ਲਾਹਾ ਖਟਹਿ ਦਿਹਾੜੀ।
ਖਟਿਓ।
ਖਟਿਓ ਦਿਹਾੜੀ। ਇਹ ਤਨ ਤਿਨਾ ਮਿਲਿਆ, ਜਿਨ ਹਰਿ ਆਪੇ ਪਾਣਾ। ਕਹੈ ਨਾਨਕ ਹਰਿ ਰਸ ਮੇਰੀ, ਮਨ ਹੋਆ ਵਣਜਾਰਾ।
ਹੱਥ ਜੋੜ ਕੇ ਬੈਠੋ ਬਈ। ਚਲੋ।
ਏ ਰਸਨਾ ਤੂੰ ਅਨਰਸ ਰਹੀ ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕਿਤੈ, ਜਿਚਰ ਹਰਿ ਰਸ ਪੱਲੇ ਨਾ ਪਾਏ।
ਚਲੋ ਅੱਗੇ, ਅੱਗੇ, ਪਿੱਛੇ, ਪਿੱਛੇ। ਚੱਲ ਕੁੜੀ।
ਹਰਿ ਰਸ ਪਾਏ ਪੱਲੇ ਪੀਐ ਹਰਿ ਰਸ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ।
ਜੋੜੋ ਹੱਥ।
ਇਹੋ ਹਰਿ ਰਸ ਕਰਮੀ ਪਾਈਐ, ਸਤਿਗੁਰੂ ਮਿਲੈ ਜਿਸ ਆਏ। ਕਹੈ ਨਾਨਕ ਹੋਰ ਅਨਰਸ ਸਭ ਵਿਸਰੇ।
ਸੁਣੋ।
ਜਾ ਹਰਿ ਵਸੈ ਮਨ ਆਏ।
ਏ ਸਰੀਰਾ ਮੇਰਿਆ।
ਏ ਸਰੀਰਾ ਮੇਰਿਆ।
ਏ ਸਰੀਰਾ ਮੇਰਿਆ, ਹਰਿ ਤਨ ਮਹਿ ਜੋਤ ਰਖੀ, ਤਾਂ ਤੂੰ ਜਗ ਮਹਿ ਆਇਆ। ਹਰਿ ਜੋਤ ਰਖੀ ਤੁਧ ਵਿੱਚ ਤਾਂ
ਤੂੰ ਜਗ ਮੈਂ ਆਇਆ।
ਤਾਂ ਤੂੰ ਜਗ ਮਹਿ ਆਇਆ। ਹਰਿ ਆਪੇ ਮਾਤਾ ਆਪੇ ਪਿਤਾ ਜੀ।
ਜਿਨ ਜੀਉ ਉਪਾਏ।
ਜਿਨ ਜੀਉ ਉਪਾਇਆ ਜਗਤ ਲਿਖਾਇਆ। ਗੁਰ ਪ੍ਰਸਾਦੀ ਬੁਝੀਆ।
ਹਾਂ, ਜਿਨ ਜੀਉ ਉਪਾਏ ਜਗਤ ਦਿਖਾਇਆ, ਦਿਖਾਇਆ ਬੋਲੋ।
ਜਗਤ ਦਿਖਾਇਆ। ਗੁਰ ਪ੍ਰਸਾਦੀ ਬੁਝਿਆ ਤਾਂ ਚਲਤੋ ਹੋਆ, ਚਲਤ
ਨਦਰੀ।
ਨਦਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਾਇਆ।
ਰਚਿਆ।
ਜੋਤ ਰਾਖੀ ਤਾ ਤੂੰ ਜਗ ਮਹਿ ਆਇਆ।
ਚਲੋ ਅੱਗੇ।
ਮਨ ਚਾਉ ਪ੍ਰਭ ਆਗਮ ਸੁਣਿਆ ਹਰ।
ਭਇਆ। ਸ਼ਾਬਾਸ਼।
ਹਰ ਮੰਗਲ ਗਾਓ ਸਖੀ ਗੁਰ ਮੰਦਰ ਬਾਣੀਐ।
ਚਲੋ।
ਹਰ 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 ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੇ।
ਵਿਆਪੇ।
ਗੁਰ ਚਰਨ ਲਾਗੈ ਤਿਨ ਦਿਨ
ਸੁਭਾਗੇ।
ਆਪਣਾ ਪਿਰ ਜਪਾਏ।
ਜਾਪੇ। ਅਨਹਦ ਬਾਣੀ।
ਬਾਣੀ ਗੁਰੂ ਸ਼ਬਦ ਜਾਣੈ, ਹਰ ਨਾਮ ਹਰ ਰਸ
ਭੋਗੋ।
ਕਹੈ ਨਾਨਕ ਮਿਲੈ ਕਰਨ ਕਾਰਨ ਜੋਗੋ।
ਪ੍ਰਭ ਆਪ ਮਿਲਿਆ। ਚੱਲ, ਹਾਂ,
ਏ ਸ਼ਰੀਰਾ ਮੇਰਿਆ।
ਧਿਆਨ ਰੱਖੋ।
ਇਸ ਜਗ ਮਹਿ ਆਇ ਕੈ ਕੀਆ ਤੁਧ ਕਰਮ ਕਮਾਇਆ।
ਸ਼ਾਬਾਸ਼।
ਕੀ ਕਰਮ ਕਮਾਇਆ ਤੁਧ ਸਰੀਰਿਆ, ਜਾ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ।
ਸ਼ਾਬਾਸ਼।
ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਇਹ ਸਰੀਰ ਪਵਨ ਕਰਵਨ ਹੋਆ, ਜਿਨੀ ਸਤਿਗੁਰ ਸਿਉ ਚਿਤ ਲਾਇਆ।
ਚਲੋ ਵੀ।
ਏ ਨੇਤਰੋ ਮੇਰਿਓ, ਹਰ ਤੁਮ ਮਹਿ ਜੋਤ ਧਰੀ।
ਸ਼ਾਬਾਸ਼।
ਹਰ ਬਿਨ ਅਵਰ ਨ ਦੇਖੋ ਕੋਈ।
ਹਾਂ।
ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ, ਜਾ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਐ ਦਿਵ ਦ੍ਰਿਸ਼ਟ ਹੋਈ।
ਹਾਂ, ਏ ਸਰਵਣੋ ਮੇਰਿਓ, ਚਲੋ।
ਏ ਸਰਵਣ ਮੇਰਿਓ।
ਸਰਵਣੋ, ਸਰਵਣੋ, ਬਹੁ ਵਚਨ।
ਮੇਰਿਓ, ਸੱਚ ਸੁਣੈ ਨੋ ਸੱਚ ਸੁਣੈ ਨੋ ਪਠਾਏ।
ਪਠਾਏ। ਸਰੀਰ ਲਾਏ।
ਸਰੀਰ ਲਾਏ ਸੁਣ ਸਤ ਬਾਣੀ ਜਿਨ ਸਨ।
ਜਿਤ ਸੁਣੀ।
ਜਿਤ ਸੁਣੀ ਮਨ ਤਨ ਰਿਹਾਈ ਹੋਇਆ।
ਹਰਿਆ ਹੋਆ।
ਹਰਿਆ ਹੋਇਆ।
ਰਸਨਾ ਰਸ ਸਮਾਣੀ।
ਰਸਨਾ ਰਸ।
ਚੱਲ, ਚੱਲ, ਸੱਚ ਅਲਖ ਵਿਡਾਣੀ, ਚੱਲ ਸ਼ੁਰੂ ਕਰੋ।
ਸੱਚ ਅਲਖ ਵਿਡਾਣੀ, ਤਾ ਕੀ ਗਤ ਕਹੀ ਨਾ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੈ ਸੱਚ।
ਹੋਵੋ।
ਹੋਵੋ, ਸਾਚੈ ਸੁਣਨੈ ਨੋ ਪਠਾਏ।
ਚਲੋ, ਚਲੋ ਅੱਗੇ। ਹਰ।
ਹਰ ਜੀਉ ਗੁਫਾ ਅੰਦਰ ਰਖ ਕੈ ਵਾਜਾ ਪਵਨੈ ਵਜਾਇਆ, ਵਜਾਇਆ ਵਾਜਾ ਪਉਣ ਨੋ ਦੁਆਰੇ ਪ੍ਰਗਟ ਕੀਐ ਦਸਵਾਂ ਗੁਪਤ ਰਖਾਇਆ। ਗੁਰ ਦੁਆਰੈ ਲਾਇ ਪਾਵਨੀ ਇਕਨਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ।
ਕਹੈ ਨਾਨਕ ਹਰਿ ਪਿਆਰੈ ਜੀਉ, ਗੁਫਾ ਅੰਦਰ ਰਖ ਕੈ ਵਾਜਾ ਪਵਨ ਬਜਾਇਆ।
ਚਲੋ ਅੱਗੇ, ਇਹ ਸਾਚਾ ਸੋਹਿਲਾ। ਬੋਲੋ।
ਇਹ ਸਾਚਾ ਸੋਹਿਲਾ ਸਾਚੇ ਕਰ ਗਾਵੈ, ਗਾਵਹਿ ਤਾ ਸੋਹਿਲਾ।
ਗਾਵੋ ਗਾਵੋ, ਗਾਵੋ।
ਗਾਵੋ ਤੇ ਸੋਹਿਲਾ ਕਰ ਸੱਚੇ ਤਿੱਥੈ ਸਦਾ ਸਚ ਧਿਆਵਹਿ।
ਚਲੋ ਅੱਗੇ ਤੁਸੀਂ, ਸਾਚੋ ਧਿਆਵੈ।
ਸਾਚੋ ਧਿਆਵਹਿ ਜਾ ਤੁਧ ਭਾਵਨ ਗੁਰਮੁਖ ਜਿਨ ਬੁਝਾਇਆ ਹੈ।
ਤੇ ਚਲੋ ਤੁਸੀਂ, ਇਹ ਸੱਚ ਸਭਨਾ ਕਾ।
ਇਹ ਸੱਚ ਸਭਨਾ ਕਾ ਖਸਮ ਹੈ, ਇਸ ਬਖਸੇ ਸੋ ਜਨ ਪਾਵੈ। ਕਹੈ ਨਾਨਕ ਸਚ ਸੋਹਿਲਾ ਸੱਚੇ ਹਰਿ ਗਾਵੈ।
ਚਲੋ ਹੁਣ ਸਾਰੇ ਰਲ ਕੇ ਬੋਲੋ, ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ, ਪਾਰਬ੍ਰਹਮ ਪ੍ਰਭ ਉਤਰੇ ਸਗਲ ਦੂਖ ਰੋਗ
ਪਾਇਆ, ਵਿਸੂਰੇ। ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ
ਗੁਰ ਤੇ ਜਾਣੀ।
ਸੁਣਤੇ ਪੁਨੀਤ, ਬੋਲੋ ਸਾਰੇ।
ਸਤਿਗੁਰ ਰਹਿਆ
ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸੁਣਤੇ
ਪੁਨੀਤ ਕਹਤੇ ਪੁਨੀਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।